ਸਰ, ਅੱਜ ਕਿੰਨੇ ਅਕਾਲੀ ਦਲ ਵੱਲੋਂ ਕੀ ਉਪਰਾਲਾ ਕੀਤਾ ਗਿਆ ਔਰ ਹੜ੍ਹ ਪੀੜਤਾਂ ਦੀ ਕੀ ਕੀ ਮਦਦ ਕੀਤੀ ਜਾ ਰਹੀ ਹੈ?
ਸਭ ਤੋਂ ਪਹਿਲਾਂ ਤਾਂ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਸੁਖਬੀਰ ਜੀ ਨੇ ਜੋ ਹੜ੍ਹ ਆਏ ਸੀ ਸਾਡੇ ਇਲਾਕੇ 'ਚ, ਇੱਥੇ ਆ ਕੇ ਉਹਨਾਂ ਨੇ ਉਸ ਵੇਲੇ ਦੌਰਾ ਕੀਤਾ ਔਰ ਜੋ ਹਾਲਾਤ ਸੀ, ਹਾਲਾਤਾਂ ਨੂੰ ਦੇਖਦੇ ਹੋਏ ਉਸ ਵੇਲੇ ਉਹਨਾਂ ਨੇ ਤੇਲ ਦਾ ਐਲਾਨ ਕਰਤਾ, ਚਾਰੇ ਦਾ ਐਲਾਨ ਕਰ ਦਿੱਤਾ। ਔਰ ਇਸੇ ਤਰ੍ਹਾਂ ਲੋਕਾਂ ਨੇ ਡਿਮਾਂਡ ਰੱਖੀ, ਸਾਡੀ ਕਣਕਾਂ ਨਹੀਂ ਬੀਜੀ ਜਾਣੀਆਂ, ਸਾਡਾ ਨੁਕਸਾਨ ਹੋ ਗਿਆ। ਤੇ ਇਸ ਕਰਕੇ ਝੋਨੇ ਤੋਂ ਬਾਅਦ ਜ਼ਮੀਨਾਂ ਬਿਜਾਈ ਕਰਾ ਕੇ, ਵਹਾ ਕੇ, ਤਾਂ ਹੁਣ ਜੋ ਬੀਜ ਜਿਹੜਾ ਹੈਗਾ, ਤਕਰੀਬਨ 3000 ਏਕੜ ਜ਼ਮੀਨ ਜਿਹੜੀ ਆ, ਗੱਟੀਆਂ ਤੋਂ ਲੈ ਕੇ ਤਾਂ ਪੱਲੇ ਮੇਰੇ ਤੱਕ, ਇਹ 3000 ਏਕੜ ਜ਼ਮੀਨ ਨੂੰ ਬਿਜਾਈ ਵਾਸਤੇ ਬੀਜ ਭੇਜਿਆ ਗਿਆ। ਸਰਟੀਫਾਈਡ ਬੀਜ ਆ ਜਿਹੜਾ ਸਾਨੂੰ ਪਹੁੰਚਿਆ ਔਰ ਅੱਜ ਤਕਰੀਬਨ 18-20 ਪਿੰਡਾਂ ਨੂੰ ਅਸੀਂ ਟਰਾਲੀਆਂ 'ਚ ਰਵਾਨਾ ਕਰ ਦਿੱਤਾ ਔਰ ਉੱਥੇ ਪਿੰਡ ਵਾਲਿਆਂ ਨੇ ਆਪਣੇ ਹਿਸਾਬ ਨਾਲ ਪਿੰਡ 'ਚ ਉਹਦੀ ਵੰਡ ਵੰਡ ਕੇ ਤੇ ਉਹਨਾਂ ਬਿਜਾਈ ਸ਼ੁਰੂ ਕਰਨੀ ਹੈ। ਇਸੇ ਤਰ੍ਹਾਂ ਤਕਰੀਬਨ 30-35 ਪਿੰਡ ਸਾਡੇ ਹੋਰ ਰਹਿ ਗਏ ਆ ਜਿਹੜੇ ਕਿ ਪਾਣੀ ਦੀ ਮਾਰ 'ਚ ਆਏ ਹੋਏ ਸੀਗੇ ਔਰ ਉਹ ਵੀ ਬਹੁਤ ਜਲਦ ਸੁਖਬੀਰ ਸਿੰਘ ਬਾਦਲ ਜੀ ਨੇ ਸਾਨੂੰ ਕਿਹਾ ਕਿ ਬਹੁਤ ਜਲਦ ਬੀਜ ਹੋਰ ਭੇਜਣਗੇ, ਜਿਸ ਨਾਲ ਕਿ ਉਹ 30-35 ਪਿੰਡ ਦੀ ਜਿਹੜੀ ਹੈ ਬਿਜਾਈ ਉਹ ਵੀ ਹੋ ਸਕੇ। ਔਰ ਮੈਂ ਸਮਝਦਾ ਕਿ ਕਿੱਥੇ ਕੰਮ ਸਰਕਾਰਾਂ ਦਾ ਸੀਗਾ, ਪਰ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਜੀ ਨੇ, ਜੋ ਕਿ ਸ਼ੁਰੂ ਤੋਂ ਹੀ ਡਿਵੈਲਪਮੈਂਟ ਔਰ ਪੰਜਾਬ ਦੇ ਲੋਕਾਂ ਦੇ ਹਿੱਤ ਵਿੱਚ ਗੱਲ ਕਰਦੇ ਆ, ਅੱਜ ਉੱਭਰ ਕੇ ਸਰਕਾਰ ਨਹੀਂ ਹੋਣ ਦੇ ਬਾਵਜੂਦ ਵੀ ਅੱਜ ਉਹ ਇਸ ਹੜ੍ਹ ਦੀ ਮਾਰ ਦੇ ਵਿੱਚ ਉੱਭਰ ਕੇ ਅੱਗੇ ਆਏ ਆ ਔਰ ਪੰਜਾਬ ਦੇ ਲੋਕਾਂ ਦੀ ਬਾਂਹ ਜਿਹੜੀ ਹੈ ਅੱਜ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਜੀ ਨੇ ਫੜੀ ਹੈ।
ਸਰ, ਅੱਜ ਕਿੰਨੇ ਅਕਾਲੀ ਦਲ ਵੱਲੋਂ ਕੀ ਉਪਰਾਲਾ ਕੀਤਾ ਗਿਆ ਔਰ ਹੜ੍ਹ ਪੀੜਤਾਂ ਦੀ ਕੀ ਕੀ ਮਦਦ ਕੀਤੀ ਜਾ ਰਹੀ ਹੈ?
ਸਭ ਤੋਂ ਪਹਿਲਾਂ ਤਾਂ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਸੁਖਬੀਰ ਜੀ ਨੇ ਜੋ ਹੜ੍ਹ ਆਏ ਸੀ ਸਾਡੇ ਇਲਾਕੇ 'ਚ, ਇੱਥੇ ਆ ਕੇ ਉਹਨਾਂ ਨੇ ਉਸ ਵੇਲੇ ਦੌਰਾ ਕੀਤਾ ਔਰ ਜੋ ਹਾਲਾਤ ਸੀ, ਹਾਲਾਤਾਂ ਨੂੰ ਦੇਖਦੇ ਹੋਏ ਉਸ ਵੇਲੇ ਉਹਨਾਂ ਨੇ ਤੇਲ ਦਾ ਐਲਾਨ ਕਰਤਾ, ਚਾਰੇ ਦਾ ਐਲਾਨ ਕਰ ਦਿੱਤਾ। ਔਰ ਇਸੇ ਤਰ੍ਹਾਂ ਲੋਕਾਂ ਨੇ ਡਿਮਾਂਡ ਰੱਖੀ, ਸਾਡੀ ਕਣਕਾਂ ਨਹੀਂ ਬੀਜੀ ਜਾਣੀਆਂ, ਸਾਡਾ ਨੁਕਸਾਨ ਹੋ ਗਿਆ। ਤੇ ਇਸ ਕਰਕੇ ਝੋਨੇ ਤੋਂ ਬਾਅਦ ਜ਼ਮੀਨਾਂ ਬਿਜਾਈ ਕਰਾ ਕੇ, ਵਹਾ ਕੇ, ਤਾਂ ਹੁਣ ਜੋ ਬੀਜ ਜਿਹੜਾ ਹੈਗਾ, ਤਕਰੀਬਨ 3000 ਏਕੜ ਜ਼ਮੀਨ ਜਿਹੜੀ ਆ, ਗੱਟੀਆਂ ਤੋਂ ਲੈ ਕੇ ਤਾਂ ਪੱਲੇ ਮੇਰੇ ਤੱਕ, ਇਹ 3000 ਏਕੜ ਜ਼ਮੀਨ ਨੂੰ ਬਿਜਾਈ ਵਾਸਤੇ ਬੀਜ ਭੇਜਿਆ ਗਿਆ। ਸਰਟੀਫਾਈਡ ਬੀਜ ਆ ਜਿਹੜਾ ਸਾਨੂੰ ਪਹੁੰਚਿਆ ਔਰ ਅੱਜ ਤਕਰੀਬਨ 18-20 ਪਿੰਡਾਂ ਨੂੰ ਅਸੀਂ ਟਰਾਲੀਆਂ 'ਚ ਰਵਾਨਾ ਕਰ ਦਿੱਤਾ ਔਰ ਉੱਥੇ ਪਿੰਡ ਵਾਲਿਆਂ ਨੇ ਆਪਣੇ ਹਿਸਾਬ ਨਾਲ ਪਿੰਡ 'ਚ ਉਹਦੀ ਵੰਡ ਵੰਡ ਕੇ ਤੇ ਉਹਨਾਂ ਬਿਜਾਈ ਸ਼ੁਰੂ ਕਰਨੀ ਹੈ। ਇਸੇ ਤਰ੍ਹਾਂ ਤਕਰੀਬਨ 30-35 ਪਿੰਡ ਸਾਡੇ ਹੋਰ ਰਹਿ ਗਏ ਆ ਜਿਹੜੇ ਕਿ ਪਾਣੀ ਦੀ ਮਾਰ 'ਚ ਆਏ ਹੋਏ ਸੀਗੇ ਔਰ ਉਹ ਵੀ ਬਹੁਤ ਜਲਦ ਸੁਖਬੀਰ ਸਿੰਘ ਬਾਦਲ ਜੀ ਨੇ ਸਾਨੂੰ ਕਿਹਾ ਕਿ ਬਹੁਤ ਜਲਦ ਬੀਜ ਹੋਰ ਭੇਜਣਗੇ, ਜਿਸ ਨਾਲ ਕਿ ਉਹ 30-35 ਪਿੰਡ ਦੀ ਜਿਹੜੀ ਹੈ ਬਿਜਾਈ ਉਹ ਵੀ ਹੋ ਸਕੇ। ਔਰ ਮੈਂ ਸਮਝਦਾ ਕਿ ਕਿੱਥੇ ਕੰਮ ਸਰਕਾਰਾਂ ਦਾ ਸੀਗਾ, ਪਰ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਜੀ ਨੇ, ਜੋ ਕਿ ਸ਼ੁਰੂ ਤੋਂ ਹੀ ਡਿਵੈਲਪਮੈਂਟ ਔਰ ਪੰਜਾਬ ਦੇ ਲੋਕਾਂ ਦੇ ਹਿੱਤ ਵਿੱਚ ਗੱਲ ਕਰਦੇ ਆ, ਅੱਜ ਉੱਭਰ ਕੇ ਸਰਕਾਰ ਨਹੀਂ ਹੋਣ ਦੇ ਬਾਵਜੂਦ ਵੀ ਅੱਜ ਉਹ ਇਸ ਹੜ੍ਹ ਦੀ ਮਾਰ ਦੇ ਵਿੱਚ ਉੱਭਰ ਕੇ ਅੱਗੇ ਆਏ ਆ ਔਰ ਪੰਜਾਬ ਦੇ ਲੋਕਾਂ ਦੀ ਬਾਂਹ ਜਿਹੜੀ ਹੈ, ਅੱਜ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਜੀ ਨੇ ਫੜੀ ਹੈ।